ਜੇ ਮੈਂ ਗੱਲ ਕਰਾਂ ਵੀਹ ਸੌ ਪੱਚੀ ਛੱਬੀ ਬਜਟ ਦੀ, ਵੀਹ ਸੌ ਪੱਚੀ ਛੱਬੀ ਚ ਇਹਦੇ ਚ ਐਕਸਪੈਂਡੀਚਰ ਦੇ ਅਨੁਮਾਨ ਲਾਏ ਨੇਗੇ ਦੋ ਲੱਖ ਛੱਤੀ ਹਜ਼ਾਰ ਕਰੋੜ ਰੁਪਏ, ਦੋ ਲੱਖ ਛੱਤੀ ਹਜ਼ਾਰ ਅੱਸੀ ਕਰੋੜ ਰੁਪਏ ਦੇ ਅਨੁਮਾਨ ਜਿਹੜੇ ਨੇਗੇ ਉਹ ਵੀਹ ਸੌ ਪੱਚੀ ਛੱਬੀ ਲਈ ਲਾਏ ਨੇਗੇ, ਜਿਹਦੇ ਅੰਦਰ ਸਭ ਤੋਂ ਵੱਡੀ ਗੱਲ ਮੈਨੂੰ ਬੜੇ ਮਾਣ ਤੇ ਖੁਸ਼ੀ ਨਾਲ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਜਰੀਏ ਸਾਂਝੀ ਕਰ ਰਿਹਾ ਕਿ ਜਿਹੜੇ ਪੰਤਾਲੀ ਲੱਖ ਲੋਕ ਸਰਕਾਰੀ ਸਿਹਤ ਬੀਮਾ ਯੋਜਨਾ ਚ ਆਉਂਦੇ ਸੀ, ਪੰਤਾਲੀ ਲੱਖ ਲੋਕ ਜਿਹੜੇ ਨੇ ਉਹ ਸਿਹਤ ਬੀਮਾ ਯੋਜਨਾ ਚ ਆਉਂਦੇ ਸੀ, ਜਿਨ੍ਹਾਂ ਚੋਂ ਸੋਲਾਂ ਲੱਖ ਪਰਿਵਾਰ ਜਿਹੜੇ ਸੀਗੇ ਉਹ ਕੇਂਦਰ ਦੀ ਆਯੁਸ਼ਮਾਨ ਯੋਜਨਾ ਤਹਿਤ ਆਉਂਦੇ ਸੀ ਔਰ ਬਾਕੀ ਉਨੱਤੀ ਲੱਖ ਪਰਿਵਾਰ ਜਿਹੜੇ ਨੇਗੇ ਉਹ ਪੰਜਾਬ ਸਰਕਾਰ ਦੇ ਸ੍ਰੀ ਮੁੱਖ ਮੰਤਰੀ ਸਰਬੱਤ ਸਿਹਤ ਜਿਵੇਂ ਬੀਮਾ ਯੋਜਨਾ ਚ ਆਉਂਦੇ ਸੀ। ਉਹਦੇ ਵਿੱਚ ਅਸੀਂ ਨੇ ਸਾਰੇ ਪੰਜਾਬ ਦੇ ਪੈਂਹਠ ਲੱਖ ਪਰਿਵਾਰਾਂ ਨੂੰ, ਪੈਂਹਠ ਲੱਖ ਪਰਿਵਾਰਾਂ ਨੂੰ ਜਿਹੜਾ ਫੈਮਿਲੀਜ਼ ਨੂੰ ਕਵਰ ਕਰਨ ਦਾ ਅਸੀਂ ਪ੍ਰੋਗਰਾਮ ਲਿਖਿਆ ਕਿ ਸਾਰੀਆਂ ਪੈਂਹਠ ਲੱਖ ਫੈਮਿਲੀ ਜਿਹੜੀਆਂ ਨੇਗੀਆਂ ਉਹ ਇਹ ਜਿਹੜਾ ਸਾਡੀ ਯੋਜਨਾ ਕੀ ਬੀਮਾ ਯੋਜਨਾ 'ਚ ਕਵਰ ਹੋਣਗੀਆਂ। ਔਰ ਇਹਦੇ ਅੰਦਰ ਇਲਾਜ ਕਰਾਉਣ ਦੀ ਅੱਗੇ ਸੀਮਾ ਸੀ ਕਿ ਪੰਜ ਲੱਖ ਰੁਪਏ ਤੱਕ ਦਾ ਨਾਲ ਹੁੰਦਾ ਗਾ, ਤਾਂ ਹੁਣ ਅਸੀਂ ਉਹ ਸੀਮਾ ਜਿਹੜੀ ਵਧਾ ਕੇ ਆ ਉਹ ਵੀ ਦਸ ਲੱਖ ਰੁਪਏ ਤੱਕ ਕੀਤੀ ਹੈ। ਕੋਈ ਵੀ ਵਿਅਕਤੀ ਆਪਣਾ ਇਲਾਜ ਜਿਹੜਾ ਉਹ ਇਸ ਸਰਬੱਤ ਬੀਮਾ ਯੋਜਨਾ, ਮੁੱਖ ਮੰਤਰੀ ਬੀਮਾ ਯੋਜਨਾ 'ਚ ਦਸ ਲੱਖ ਰੁਪਏ ਤੱਕ ਦਾ ਇਲਾਜ ਕਰਵਾ ਸਕਦਾ ਗਾ। ਇਹਦੇ ਨਾਲ ਦੀ ਨਾਲ ਅਸੀਂ ਡਰੱਗ ਸੈਂਸਸ ਜਿਹੜੀ ਆ, ਬਹੁਤ ਵੱਡੀ ਗੱਲ ਹੈ ਕਿ ਡਰੱਗ ਸੈਂਸਸ ਅਸੀਂ ਪੰਜਾਬ 'ਚ ਕਰਾ ਰਹੇ ਹਾਂਗੇ, ਜਿਹਦੇ ਨਾਲ ਅਸੀਂ ਹਰ ਗਰਾਊਂਡ ਲੈਵਲ ਤੇ ਜਿਹੜੇ ਨੇ ਉਹ ਵੇਰਵੇ ਇਕੱਤਰ ਕਰਾਂਗੇ ਔਰ ਇਹਦੇ ਲਈ ਤੇ ਡੇਢ ਸੌ ਕਰੋੜ ਰੁਪਇਆ ਜਿਹੜਾ ਖਰਚ ਹੋਣ ਦੀ ਸੰਭਾਵਨਾ ਗੀ। ਇਹਦੇ ਨਾਲ ਦੀ ਨਾਲ ਖੇਡਾਂ ਦਾ ਜਿਹੜਾ ਬਜਟ ਆ ਉਹ ਪਹਿਲੀ ਵਾਰ ਹੋਇਆ ਕਿ ਪੰਜਾਬ ਦਾ ਖੇਡਾਂ ਦਾ ਬਜਟ ਜਿਹੜਾ ਉਹਦੇ ਅੰਦਰ ਬਹੁਤ ਵੱਡਾ ਵਾਧਾ ਹੋਇਆ, ਲਗਭਗ ਨੌ ਸੌ ਉਣਾਸੀ ਕਰੋੜ ਰੁਪਏ, ਨੌ ਸੌ ਉਣਾਸੀ ਕਰੋੜ ਦਾ ਬੰਦ ਜਿਹੜਾ ਉਹ ਸਪੋਰਟਸ ਦੇ ਅੰਦਰ ਖੇਤਰ ਦੇ ਅੰਦਰ ਕੀਤਾ ਗਿਆ ਕਿ ਨੌ ਸੌ ਉਣਾਸੀ ਕਰੋੜ ਰੁਪਏ ਜਿਹੜੇ ਨੇ ਉਹ ਸਾਡੀਆਂ ਨਰਸਰੀਆਂ ਤੇ ਖਰਚੇ ਕਰਨਗੇ, ਖੇਡ ਮੈਦਾਨਾਂ ਤੇ ਖਰਚੇ ਜਾਣਗੇ, ਤਾਂ ਕਿ ਸਾਡੇ ਨੌਜਵਾਨ ਨੂੰ, ਯੂਥ ਨੂੰ ਜਿਹੜਾ ਜਿਹੜਾ ਉਹ ਨਸ਼ਿਆਂ ਤੋਂ ਜਾਣ ਤੋਂ ਰੋਕਿਆ ਜਾਊਗਾ ਕਿ ਉਹ ਨਸ਼ਿਆਂ ਵੱਲ ਨਾ ਜਾਣ। ਔਰ ਜਦੋਂ ਨਸ਼ਿਆਂ ਦਾ ਖਾਤਮਾ ਹੋਊਗਾ, ਸਾਡੀ ਪੂਰਨ ਜਿਹੜੀ ਸਾਨੂੰ ਉਮੀਦ ਆ ਕਿ ਸਾਰੇ ਉਹ ਬੱਚੇ ਜਿਹੜੇ ਨੇਗੇ ਉਹ ਗਰਾਊਂਡਾਂ 'ਚ ਆਉਣਗੇ, ਖੇਡ ਮੈਦਾਨਾਂ 'ਚ ਆਉਣਗੇ ਔਰ ਪੰਜਾਬ ਦਾ ਨਾਮ ਵੀ ਉੱਚਾ ਕਰਨਗੇ। ਸੋ ਮੇਰਾ ਕਹਿਣ ਦਾ ਭਾਵ ਆ, ਲਗਾਤਾਰ ਸਰਕਾਰ ਜਿਹੜੀ ਆ ਉਹ ਪਿਛਲੇ ਤਿੰਨ ਸਾਲਾਂ ਦੇ ਬਜਟ ਪੇਸ਼ ਕਰਕੇ ਜਿਹੜਾ ਚੌਥਾ ਬਜਟ ਪੇਸ਼ ਹੋਇਆ, ਇਹਦੇ ਅੰਦਰ ਕਿਸ ਤਰ੍ਹਾਂ ਜਿਹੜੀ ਆ ਉਹ ਬਜਟ ਅਸੀਂ ਪੇਸ਼ ਕੀਤਾ ਉਹ ਤੁਹਾਡੇ ਸਾਹਮਣੇ ਆ।